ਆਰੀਆ ਕਾਲਜ ਲੁਧਿਆਣਾ ਵਿਖੇ ਵੀਹ ਸਤੰਬਰ ਦੋ ਹਜ਼ਾਰ ਪੱਚੀ ਨੂੰ ਪ੍ਰੇਰਨਾਦਾਇਕ ਕਨਵੋਕੇਸ਼ਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਿੰਨ-ਭਿੰਨ ਵਿਸ਼ਿਆਂ ਦੇ ਹੋਣਹਾਰ ਪੰਜ ਸੌ ਵਿਦਿਆਰਥੀਆਂ ਨੂੰ ਆਪਣੀਆਂ ਅਕਾਦਮਿਕ ਡਿਗਰੀਆਂ ਵੰਡੀਆਂ ਗਈਆਂ। ਇਸ ਸਮਾਗਮ ਵਿੱਚ ਪੰਜਾਬ ਦੇ ਮਾਣਯੋਗ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਨੌਜਵਾਨ ਗ੍ਰੈਜੂਏਟਾਂ ਨੂੰ ਪ੍ਰੇਰਨਾਦਾਇਕ ਭਾਸ਼ਣ ਦਿੱਤਾ। ਕਾਲਜ ਆਡੀਟੋਰੀਅਮ ਵਿੱਚ ਆਯੋਜਿਤ ਇਸ ਸਮਾਰੋਹ ਵਿੱਚ ਮਾਣ ਅਤੇ ਉਮੀਦ ਦਾ ਮਿਸ਼ਰਣ ਦਿਖਾਈ ਦਿੱਤਾ, ਕਿਉਂਕਿ ਵਿਦਿਆਰਥੀਆਂ, ਮਾਪਿਆਂ ਅਤੇ ਅਧਿਆਪਕਾਂ ਨੇ ਸਾਲਾਂ ਦੇ ਅਕਾਦਮਿਕ ਸਮਰਪਣ ਦੇ ਸਿੱਟੇ ਨੂੰ ਦੇਖਿਆ। ਇਸ ਮੌਕੇ ਐਮਏ ਰਾਜਨੀਤੀ ਸ਼ਾਸਤਰ, ਐਮਏ ਇਤਿਹਾਸ, ਐਮਕਾਮ, ਪੀਜੀਡੀਐਮਏ, ਪੀਜੀਡੀਸੀਏ ਅਤੇ MSc IT, BBA, BCA, BCom, BSc ਅਤੇ ਬੀਏ ਸਮੇਤ ਕਈ ਵਿਸ਼ਿਆਂ ਤੇ ਵਿਦਿਆਰਥੀਆਂ ਨੂੰ ਉੱਘੇ ਪਤਵੰਤਿਆਂ ਦੀ ਮੌਜੂਦਗੀ ਵਿੱਚ ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ। ਸਮਾਗਮ ਨੂੰ ਸੰਬੋਧਨ ਕਰਦਿਆਂ ਹੋਇਆਂ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਦ੍ਰਿੜਤਾ, ਅਨੁਸ਼ਾਸਨ ਅਤੇ ਜੀਵਨ ਭਰ ਸਿੱਖਣ ਦੀ ਮਹੱਤਤਾ ਤੇ ਜ਼ੋਰ ਦਿੱਤਾ। ਵਿਦਿਆਰਥੀਆਂ ਨੂੰ ਸੰਬੋਧਿਤ ਹੁੰਦਿਆਂ ਸਮਝਾਇਆ ਕਿ ਸਿੱਖਿਆ ਨਾ ਸਿਰਫ ਨਿੱਜੀ ਸਫਲਤਾ ਦਾ ਸਾਧਨ ਹੈ, ਸਗੋਂ ਸਮਾਜ ਅਤੇ ਰਾਸ਼ਟਰ ਦੀ ਤਰੱਕੀ ਪ੍ਰਤੀ ਇੱਕ ਜ਼ਿੰਮੇਵਾਰੀ ਵੀ ਹੈ। ਉਹਨਾਂ ਨੇ ਨੌਜਵਾਨਾਂ ਨੂੰ ਪ੍ਰਗਤੀਸ਼ੀਲ ਪੰਜਾਬ ਅਤੇ ਇੱਕ ਮਜ਼ਬੂਤ ਭਾਰਤ ਬਣਾਉਣ ਲਈ ਹਰ ਪੱਖੋਂ ਯੋਗਦਾਨ ਪਾਉਣ ਲਈ ਉਤਸ਼ਾਹਤ ਕੀਤਾ। ਪ੍ਰੋਗਰਾਮ ਦੇ ਆਰੰਭ ਵਿੱਚ ਆਰੀਆ ਕਾਲਜ ਦੇ ਪ੍ਰਿੰਸੀਪਲ ਡਾਕਟਰ ਸੁਖਸ਼ਮ ਆਹਲੂਵਾਲੀਆ ਨੇ ਸੰਸਥਾ ਦੀਆਂ ਪ੍ਰਾਪਤੀਆਂ, ਨਵੀਆਂ ਅਕਾਦਮਿਕ ਪਹਿਲਕਦਮੀਆਂ, ਖੋਜ ਯੋਗਦਾਨਾਂ ਅਤੇ ਵਿਦਿਆਰਥੀਆਂ ਦੇ ਸੰਪੂਰਨ ਵਿਕਾਸ ਨੂੰ ਉਜਾਗਰ ਕਰਦਿਆਂ ਹੋਇਆਂ ਸਾਲਾਨਾ ਰਿਪੋਰਟ ਪੇਸ਼ ਕੀਤੀ। ਉਹਨਾਂ ਨੇ ਕਾਲਜ ਦੇ ਵਿਦਿਆਰਥੀਆਂ ਵਿੱਚ ਪ੍ਰਤਿਭਾ, ਚਰਿੱਤਰ ਅਤੇ ਨੈਤਿਕ ਕਦਰਾਂ ਕੀਮਤਾਂ ਨੂੰ ਪਾਲਣ ਪੋਸ਼ਣ ਰਾਹੀਂ ਜਾਰੀ ਰੱਖਣ ਦੇ ਸੰਕਲਪ ਨੂੰ ਦੁਹਰਾਇਆ। ਇਸ ਮੌਕੇ ਉਹਨਾਂ ਮਾਣ ਦਿੰਦਿਆਂ ਹੋਇਆਂ ਈਸਟਮੈਨ ਇੰਡਸਟਰੀ ਦੇ ਚੇਅਰਮੈਨ ਸ਼੍ਰੀ ਜਗਦੀਸ਼ ਰਾਏ ਸਿੰਗਲ ਜੀ ਨੇ ਸਮਾਗਮ ਦੇ ਦੂਜੇ ਸੈਸ਼ਨ ਦੀ ਪ੍ਰਧਾਨਗੀ ਵੀ ਕੀਤੀ, ਜਿਸ ਵਿੱਚ ਗ੍ਰੈਜੂਏਟਾਂ ਨੂੰ ਉਦਯੋਗ ਅਤੇ ਸਮਾਜ ਦੀਆਂ ਗਤੀਸ਼ੀਲ ਜ਼ਰੂਰਤਾਂ ਦੇ ਅਨੁਸਾਰ ਆਪਣੇ ਹੁਨਰਾਂ ਨੂੰ ਇਕਸਾਰ ਕਰਨ ਲਈ ਉਤਸ਼ਾਹਤ ਕੀਤਾ ਗਿਆ। ਕਨਵੋਕੇਸ਼ਨ ਦਾ ਸਮਾਪਨ ਰਾਸ਼ਟਰੀ ਗੀਤ ਦੇ ਨਾਲ ਇੱਕ ਉਤਸ਼ਾਹਜਨਕ ਨੋਟ ਤੇ ਹੋਇਆ। ਵਿਦਿਆਰਥੀ ਨਾ ਸਿਰਫ ਹੱਥਾਂ ਵਿੱਚ ਡਿਗਰੀਆਂ ਲੈ ਕੇ, ਸਗੋਂ ਨਵੇਂ ਉਤਸ਼ਾਹ, ਨਵੀਂ ਊਰਜਾ ਨਾਲ ਗਿਆਨ, ਕਦਰਾਂ ਕੀਮਤਾਂ ਅਤੇ ਜ਼ਿੰਮੇਵਾਰੀ ਦੀ ਡੂੰਘੀ ਭਾਵਨਾ ਨਾਲ ਲੈਸ ਆਪਣੇ ਪੇਸ਼ੇਵਰ ਅਤੇ ਨਿੱਜੀ ਜੀਵਨ ਦੇ ਅਗਲੇ ਅਧਿਆਇ ਦੀ ਸ਼ੁਰੂਆਤ ਕਰਨ ਲਈ ਰਵਾਨਾ ਹੁੰਦਿਆਂ ਹੋਇਆਂ ਵੀ ਨਜ਼ਰ ਆਏ।
ਆਰੀਆ ਕਾਲਜ ਲੁਧਿਆਣਾ ਦੇ ਵਿੱਚ ਜਿਹੜਾ ਦੀਕਸ਼ਾਂਤ ਸਮਾਰੋਹ ਅੱਜ ਹੋ ਰਿਹਾ ਹੈ, ਕਨਵੋਕੇਸ਼ਨ ਦੋ ਹਜ਼ਾਰ ਪੱਚੀ, ਅ, ਬਹੁਤ ਹੀ ਵਧੀਆ ਮਾਹੌਲ ਹੈ ਔਰ ਇਹ ਕਹਿੰਦੇ ਹੋਏ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੇ ਘਰ ਅੱਜ ਪੰਜਾਬ ਦੇ ਪ੍ਰਥਮ ਨਾਗਰਿਕ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਆਪ ਆਏ ਔਰ ਸਾਡੇ ਸਾਰੇ ਟੀਚਰਸ ਦੀ ਮਿਹਨਤ ਦੇ ਸਦਕਾ ਜਿਹੜੇ ਬੱਚੇ ਅੱਜ ਪਾਸ ਹੋ ਕੇ ਯੂਨੀਵਰਸਿਟੀ ਪੋਜੀਸ਼ਨਸ ਲੈ ਕੇ ਆਏ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਸਾਢੇ ਚਾਰ ਸੌ ਦੇ ਆਸ-ਪਾਸ ਡਿਗਰੀਜ਼ ਜਿਹੜੀਆਂ ਹੈਗੀਆਂ ਇਸ ਕਨਵੋਕੇਸ਼ਨ ਦੇ ਵਿੱਚ ਅਸੀਂ ਦੇ ਰਹੇ ਹਾਂ, ਜਿਨ੍ਹਾਂ ਵਿੱਚੋਂ ਪੋਸਟ ਗ੍ਰੈਜੂਏਟ ਵਾਲੀਆਂ ਜਿਹੜੀਆਂ ਡਿਗਰੀਆਂ ਉਹ ਉਹਨਾਂ ਨੇ ਦਿੱਤੀਆਂ ਹੈਗੀਆਂ। ਸਾਡਾ ਸੈਸ਼ਨ ਕੰਟੀਨਿਊਡ ਹੈ ਔਰ ਇਹ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਇੱਕ ਵੈਦਿਕ ਯੱਗ ਦੀ ਤਰ੍ਹਾਂ ਹੁੰਦਾ ਹੈ, ਜਿਹਦੇ 'ਚ ਅਸੀਂ ਆਹੂਤੀਆਂ ਦਿੰਦੇ ਹਾਂ। ਉਹ ਆਹੂਤੀਆਂ ਹੈਗੀਆਂ ਜਿਹੜੀਆਂ ਬੱਚਿਆਂ ਨੇ ਇੰਨੇ ਸਾਲਾਂ ਤੋਂ ਆਪਣੀ ਤਪੱਸਿਆ ਕੀਤੀ ਹੈ ਔਰ ਜਿਹੜੀ ਆਹੂਤੀ ਤੋਂ ਬਾਅਦ ਅਸੀਂ ਅਰਪਣ ਕਰ ਰਹੇ ਹਾਂ, ਉਹ ਅਸਲ 'ਚ ਅਸੀਂ ਬੱਚਿਆਂ ਨੂੰ ਸਮਾਜ ਦੇ ਪ੍ਰਤੀ ਅਰਪਣ ਕਰ ਰਹੇ ਹਾਂ। ਬਹੁਤ ਹੀ ਵਧੀਆ ਮਾਹੌਲ ਹੈ। Students are actually handed and with folded hand. I want to, in fact, wish each and everyone and thank everyone who happened to be a part of uh, this convocation twenty twenty-five.
ਮੈਂ ਅਸ਼ੋਕ ਪਰੂਥੀ, ਰਜਿਸਟਰਾਰ, ਆਰਿਆ ਪਤਿਤ ਸਭਾ ਪੰਜਾਬ व उपाध्यक्ष, ਲੋਕਲ ਮੈਨੇਜਿੰਗ ਕਮੇਟੀ, ਆਰੀਆ ਕਾਲਜ ਲੁਧਿਆਣਾ।
ਇਸ ਗੱਲ ਨਾਲ ਆਪ ਤੁਹਾਡੇ ਨਾਲ ਜਿਹੜਾ ਅੱਜ ਵਿਚਾਰ ਸਾਂਝਾ ਕਰ ਰਹੇ ਹਾਂ, ਇਹ ਇੱਕ ਬੜਾ ਆਸਪੀਸ਼ੀਅਸ ਓਕੇਜ਼ਨ ਸੀ, ਜਿੱਥੇ ਬੱਚਿਆਂ ਨੇ ਚਾਰ ਚਾਰ ਪੰਜ ਪੰਜ ਸਾਲ ਲਾ ਕੇ ਇੱਕ ਬੜੀ ਮਿਹਨਤ ਨਾਲ ਇੱਕ ਡਿਗਰੀ ਪ੍ਰਾਪਤ ਕੀਤੀ, ਉਹ ਜ਼ਿੰਦਗੀ ਦੇ ਇੱਕ ਸਟੈਪ 'ਚ ਹੋਰ ਅੱਗੇ ਵਧੇ। ਸਾਡੇ ਕਾਲਜ ਦਾ ਉਦੇਸ਼, ਜਿਹੜੀ ਐਜੂਕੇਸ਼ਨ ਆਰੀਆ ਕਾਲਜ ਲੁਧਿਆਣਾ ਦੇ ਰਿਹਾ, ਉਹ ਸਿਰਫ ਐਕਡੈਮਿਕ ਐਜੂਕੇਸ਼ਨ ਨਹੀਂ, ਉਹ ਇਸ ਵਿਦਿਆਰਥੀ ਨੂੰ ਕਿੱਦਾਂ ਇੱਕ ਅੱਛਾ ਨਾਗਰਿਕ ਬਣਾਉਣਾ, ਕਿਸ ਤਰ੍ਹਾਂ ਇੱਕ ਅੱਛਾ ਇਨਸਾਨ ਬਣਾਉਣਾ ਹੈ, ਉਹਦਾ ਚਰਿੱਤਰ ਨਿਰਮਾਣ ਕਿੱਦਾਂ ਕਰਨਾ ਤਾਂ ਕਿ ਉਸ ਚਰਿੱਤਰ ਨਿਰਮਾਣ ਦੇ ਨਾਲ ਉਹ ਰਾਸ਼ਟਰ ਨਿਰਮਾਣ ਇੱਕ ਅੱਛੇ ਤਰੀਕੇ ਨਾਲ ਕਰ ਸਕੇ।
ਠੀਕ ਹੈ।
ਔਰ ਇਸ ਉਪਲਕਸ਼ ਦੇ ਵਿੱਚ ਮੈਂ ਅੱਜ ਬੜਾ ਆਭਾਰ ਵਿਅਕਤ ਕਰਦਾ ਮਾਨਨੀय ਆਪਣੇ ਗਵਰਨਰ ਸਾਹਿਬ ਸ਼੍ਰੀ ਗੁਲਾਬ ਰਾਏ ਜੀ ਕਟਾਰੀਆ ਜੀ ਦਾ। ਉਹਨਾਂ ਨੇ ਆਪਣੇ ਬੜੇ ਬਿਜ਼ੀ ਸ਼ਡਿਊਲ ਚੋਂ ਅੱਜ ਆ ਕੇ ਬੱਚਿਆਂ ਨੂੰ ਜਿਸ ਤਰੀਕੇ ਨਾਲ ਉਹਨਾਂ ਨੂੰ ਮੋਟੀਵੇਟ ਕੀਤਾ। ਉਹਨਾਂ ਨੇ ਇੱਕ ਗੱਲ ਬੜੀ ਸਪਸ਼ਟ ਕਹੀ ਕਿ ਜਿਹੜਾ ਕੱਲ੍ਹ ਦਾ ਭਾਰਤ ਹੈ ਨਾ, ਤੁਹਾਡੇ ਹੱਥਾਂ 'ਚ ਹੈ। ਇਹ ਤੁਸੀਂ ਫੈਸਲਾ ਕਰਨਾ ਕਿ ਇਹ ਭਾਰਤ ਨੂੰ ਕਿਸ ਤਰ੍ਹਾਂ ਅਸੀਂ ਅੱਗੇ ਲਿਜਾਣਾ। ਜਿਹੜਾ ਮਿਸ਼ਨ ਸਰਕਾਰ ਦਾ ਵੀਹ ਸੌ ਸੰਤਾਲੀ ਇੱਕ ਵਿਕਸਿਤ ਭਾਰਤ ਦਾ, ਉਹ ਤੁਸੀਂ ਹੀ ਲਿਜਾਣਾ। ਤੁਸੀਂ ਵੀਹ ਸੌ ਸੰਤਾਲੀ ਤੋਂ ਪਹਿਲਾਂ ਵੀ ਲਿਜਾ ਸਕਦੇ ਹੋ।
मैं सुदर्शन शर्मा, प्रधान आर्य वैश्य सभा पंजाब और प्रधान आर्य कॉलेज मैनेजिंग कमेटी लुधियाना। आज यहाँ हमारा कॉन्वोकेशन का बहुत बड़ा एक कार्यक्रम था, जिसमें साढ़े चार सौ बच्चों को डिग्रियाँ दी गई हैं और जहाँ पर हमारे गुलाब चंद कटारिया जी, जो माननीय गवर्नर हैं इस पंजाब के, वो आए हुए थे और बहुत ही अच्छा उन्होंने जो एड्रेस किया बच्चों के लिए। हम उनके बहुत आभारी हैं जो उन्होंने अपने व्यस्त जो कार्यक्रमों से टाइम निकाल करके यहाँ पर आए हैं और बहुत ही मैं उनका धन्यवाद करता हूँ। और बहुत अच्छा प्रोग्राम रहा, उन्होंने बच्चों को बहुत ही अच्छी सीख दे करके गए हैं। मैं उनके लिए धन्यवाद करता हूँ। मैं बच्चों को बहुत बहुत अपनी तरफ से गुड विशेज़, आशीर्वाद देता हूँ कि वो जहाँ भी जाएं, आर्य कॉलेज लुधियाना का नाम रोशन करें, अपने देश का नाम रोशन करें, अपनी संस्कृति को आगे बढ़ाएं। ये मेरा उनके लिए मैसेज रहेगा। तो मैं उनका बहुत धन्यवादी हूँगा अगर वो इसी रास्ते पे चले।
क्योंकि इस कॉलेज में मैंने उन्नीस सौ इकसठ और बासठ ये एक साल का समय बिताया है। बहुत कुछ सीखने को मिला है। जो जो कुछ यहाँ से सीखा मैंने, वो अपनी ज़िंदगी में उसका प्रयोग किया और सफलता पाई, इसलिए बड़ा अच्छा लगा। I am very proud to be here, proud to meet the alumni, proud to meet the principal, the president साहब, गवर्नर साहब जो इससे पहले आए थे। तो सब लोगों को मिलने के बाद मुझे ऐसा प्रतीत हुआ कि मैं पैंसठ साल के बाद इस कॉलेज में आया हूँ और बहुत ही खुशी महसूस हो रही है, जिसको वर्णन नहीं किया जा सकता। तो इसलिए I am very thankful, बहुत आभार व्यक्त कर रहा हूँ कि आप लोगों ने हमको यहाँ बुलाया और ये जो साहब हैं, इन लोगों ने मेरी इंट्रोडक्शन भी बड़ी गहराई से नाप तोल करके दी। मैं वो उसके लिए भी आप सबका धन्यवाद करता हूँ। और जो शर्मा जी हैं, जो प्रेसिडेंट, वो जल्दी चले गए, जाना था उनको, लेकिन मेरे कहने के ऊपर वो रुक गए। मैं उनका भी धन्यवादी हूँ। बहुत बहुत शुक्रिया मैडम सूक्ष्म अहलूवालिया जी। इन्होंने काफ़ी अच्छे तरीके से, सब लोगों ने बहुत मेहनत की है। मैं अंदाज़ा लगा सकता हूँ, तैयारियाँ देख करके, जितनी मेहनत इन लोगों ने की है, ये बड़ी अभूतपूर्व है। Thank you.
ਠੀਕ, ਧੰਨਵਾਦ। ਨਵਪ੍ਰੀਤ ਸਿੰਘ ਬੇਦੀ ਦੀ ਰਿਪੋਰਟ।